ਤੁਸੀਂ ਦੇਖ ਰਹੇ ਜੋ ਲੋਕ ਸਮਾਚਾਰ, ਰਿਪੋਰਟਰ ਨਿਰਮਲ ਸਿੰਘ ਵਿਛੋਆ ਦੀ ਖਾਸ ਰਿਪੋਰਟ। ਅਜਨਾਲਾ ਬਲਾਕ ਦੇ ਪਿੰਡ ਵਿਛੋਆ ਵਿੱਚ ਰਜਿੰਦਰ ਸਿੰਘ ਨੂੰ ਬਲਾਕ ਸੰਮਤੀ ਮੈਂਬਰ ਦੀ ਜਿੱਤ ਦੀ ਖੁਸ਼ੀ ਵਿੱਚ ਆਮ ਆਦਮੀ ਪਾਰਟੀ ਨੇ ਲੱਡੂ ਵੰਡੇ ਅਤੇ ਵਧਾਈਆਂ ਦਿੱਤੀਆਂ।
ਐਡੂ ਕਰਕੇ ਪਾਇਓ, ਐਡੂ ਮੂੰਹ।
ਤੁਸੀਂ ਵੇਖ ਰਹੇ ਹੋ ਪੰਜਾਬੀ ਨਿਊਜ਼ ਚੈਨਲ ਲੋਕ ਸਮਾਚਾਰ। ਅੱਜ ਅਸੀਂ ਪਿੰਡ ਵਿਛੋਆ ਦੇ ਵਿੱਚ ਜੋ ਸਾਡੇ ਸਰਪੰਚ ਸਾਹਿਬ ਨੇ ਇਸ ਵਿਛੋਏ ਦੇ, ਉਹਨਾਂ ਦੇ ਘਰ ਇਸ ਸਬੱਬ ਨਾਲ ਇਕੱਠੇ ਹੋਏ ਹੈ ਸਾਰੇ ਭੈਣ ਭਰਾ ਕਿ ਰਜਿੰਦਰ ਸਿੰਘ ਜਿਹੜੇ ਅੱਜ ਬਲਾਕ ਸੰਮਤੀ ਜਿਹੜੇ ਅਜਨਾਲਾ ਤੋਂ, ਉਹ ਆਪੋਜੀਸ਼ਨ ਨੂੰ ਹਰਾ ਕੇ ਤੇ ਆਪਣੇ ਘਰ ਆਏ ਨੇ ਤੇ ਸਾਰਾ ਪਿੰਡ ਜਿਹੜਾ ਉਹਨਾਂ ਨੂੰ ਵਧਾਈਆਂ ਦੇਣ ਵਾਸਤੇ ਪਹੁੰਚਾ ਤੇ ਉਹਨਾਂ ਦੀ ਅੱਜ ਇੱਥੇ ਆਉਣ ਤੇ ਸਵਾਗਤ ਜਿਹੜਾ ਕੀਤਾ ਗਿਆ ਤੇ ਸਰੋਪਾ ਦੇ ਰਹੇ ਨੇ ਸਾਡੇ ਵੀਰ ਜੀ ਬਲਵਿੰਦਰ ਸਿੰਘ। ਬੋਲੇ ਸੋ ਨਿਹਾਲ। ਸੋ ਇਹ ਕੈਂਡੀਡੇਟ ਨੇ, ਆਓ ਉਹਨਾਂ ਨੂੰ ਪਹਿਲੋਂ, ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣਾ ਨਾਂ ਦੱਸੋ ਵੀਰ ਜੀ। ਹਾਂ, ਸਰਪੰਚ ਦੀ ਬਖਸ਼ਿਸ਼ ਕਰੋਗੇ। ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਕੀ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਮੇਰਾ ਰਜਿੰਦਰ ਸਿੰਘ, ਪਿੰਡ ਵਿਛੋਏ ਤੋਂ। ਅੱਛਾ। ਤਹਿਸੀਲ ਅਜਨਾਲਾ।
ਤੇ ਜਿਹੜੀ ਬਲਾਕ ਸੰਮਤੀ ਤੁਸੀਂ ਜਿਹੜੀ ਉਹਦੇ 'ਚ ਜਿੱਤ ਕਰਕੇ ਤੁਸੀਂ ਘਰ ਆਏ ਜੀ?
ਜਿੱਤ ਕਰਕੇ ਘਰ ਆਏ ਆ। ਬਲਾਕ ਸੰਮਤੀ ਖੜ੍ਹੇ ਆ, ਜਿੱਤ ਕਰਕੇ ਅਸੀਂ ਪ੍ਰਾਪਤ ਕਰਕੇ ਘਰ ਪਹੁੰਚੇ ਆ ਤੇ ਨਗਰ ਵਾਲੇ ਸਨਮਾਨਿਤ ਕਰਨ ਵਾਸਤੇ ਆਏ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਦਾ, ਨਗਰ ਵਾਲਿਆਂ ਦਾ।
ਔਰ ਸਾਰੇ ਪਿੰਡ ਦਾ ਜਿਹੜਾ ਉਹਨਾਂ ਨੇ ਧੰਨਵਾਦ ਕੀਤਾ ਵਾ, ਜਿਹਨੇ ਵੋਟਾਂ ਪਾਈਆਂ ਉਹਨਾਂ ਦਾ ਵੀ ਧੰਨਵਾਦ ਤੇ ਜਿਹਨੇ ਨਹੀਂ ਪਾਈਆਂ
ਉਹਨਾਂ ਦਾ ਧੰਨਵਾਦ।
ਕਿਉਂਕਿ ਸਾਰੇ ਆਪਣੇ ਨੇ।
ਸਾਰਿਆਂ ਨੂੰ ਜੀ ਆਇਆਂ।
ਇਹ ਜਦੋਂ ਇਲੈਕਸ਼ਨਾਂ ਹੁੰਦੀਆਂ ਇਸੇ ਤਰ੍ਹਾਂ ਹੁੰਦਾ। ਤੇ ਬਹੁਤ ਬਹੁਤ ਸਾਡੇ ਚੈਨਲ ਵੱਲੋਂ ਵੀ ਆਪ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਮੁਬਾਰਕਾਂ ਬਹੁਤ ਬਹੁਤ।
ਸੋ ਸਾਰਾ ਪਿੰਡ ਜਿਹੜਾ ਵਿਛੋਆ ਇਕੱਠਾ ਹੋ ਕੇ ਉਹਨਾਂ ਨੂੰ ਵਧਾਈਆਂ ਦੇਣ ਵਾਸਤੇ ਇੱਥੇ ਪਹੁੰਚੇ ਨੇ। ਤੇ ਹੋਰ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਨਹੀਂ, ਬਸ ਪਿੰਡ ਦਾ ਧੰਨਵਾਦ ਕਰਨਾ ਚਾਹੁੰਦਾ ਵਾਂ ਜਿਨ੍ਹਾਂ ਨੇ ਜਿਤਾਇਆ ਮੈਨੂੰ, ਜਿਨ੍ਹਾਂ ਨੇ ਭੈਣ ਭਰਾਵਾਂ ਦਾ।
ਹਾਂ ਜੀ, ਜਿਨ੍ਹਾਂ ਨੇ ਕਹਿੰਦੇ ਨੇ ਵੀ ਸਾਨੂੰ ਇੱਥੇ ਇਸ ਜਿੱਤ ਦਾ ਜਿਹੜਾ ਚਿੰਨ੍ਹ ਸਾਨੂੰ ਦਿੱਤਾ ਤੇ ਉਹਨਾਂ ਨੂੰ ਮਤਲਬ, ਤੇ ਇਹ ਸਾਡੇ ਸਰਪੰਚ ਸਾਹਿਬ ਨੇ, ਆਓ ਉਹਨਾਂ ਨੂੰ ਮਿਲੀਏ। ਸਭ ਤੋਂ ਪਹਿਲਾਂ ਆਪਣਾ ਨਾਮ ਸਰਪੰਚ ਜੀ ਦੱਸੋ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰਾ ਨਾਮ ਸਾਜਨ ਆ, ਮੈਂ ਪਿੰਡ ਵਿਛੋਏ ਦਾ ਸਰਪੰਚ ਆ। ਮੈਂ ਜਿਹੜੀ ਆਪਣੀ ਬਲਾਕ ਸੰਮਤੀ ਇਲੈਕਸ਼ਨ ਸੀ, ਉਹਦੇ ਵਿੱਚ ਜਿੱਤ ਪ੍ਰਾਪਤ ਕਰਕੇ ਅਸੀਂ ਘਰ ਆ ਚੁੱਕੇ ਆ ਵਾਂ। ਮੈਂ ਆਪਣੇ ਨਗਰ ਦਾ ਬਹੁਤ ਧੰਨਵਾਦ ਕਰਦਾ ਵਾਂ ਔਰ ਆਪਣੇ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜੀ, ਸਾਡੇ ਜੋ ਐਮਐਲਏ ਨੇ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਵਾਂ, ਕਿਉਂਕਿ ਉਹਨਾਂ ਦੀ ਵੀ ਸਾਨੂੰ ਬਹੁਤ ਜ਼ਿਆਦਾ ਸਪੋਰਟ ਆ ਤੇ ਸਾਡੇ ਨਗਰ ਦੀ ਵੀ ਔਰ ਸਾਡੇ ਹੋਰ ਨਾਲ ਜਿਹੜੇ ਪੰਜ ਪਿੰਡ ਸਾਡੇ ਨਾਲ ਸੀ, ਉਹਨਾਂ ਦੀ ਵੀ ਸਾਨੂੰ ਬਹੁਤ ਜ਼ਿਆਦਾ ਸਪੋਰਟ ਸੀ। ਮੈਂ ਸਾਰੇ ਪਿੰਡ ਵਾਸੀਆਂ ਦਾ ਔਰ ਆਪਣੇ ਲਾਂਭਦੇ ਪਿੰਡਾਂ ਦਾ ਬਹੁਤ ਧੰਨਵਾਦ ਕਰਦਾ ਵਾਂ।
ਇਹ ਸਾਡੇ ਸਰਪੰਚ ਸਾਹਿਬ ਨੇ, ਛੋਟੀ ਉਮਰ ਦੇ ਵਿੱਚ ਇਹਨਾਂ ਨੇ ਬੜਾ ਵੱਡਾ, ਵੱਡੇ ਵੱਡੇ ਪੜਾਅ ਦੇ ਉੱਤੇ ਇਹਨਾਂ ਜਿਹੜੀ ਆਪਣੀ ਜ਼ਿੰਮੇਵਾਰੀ ਇਹਨੇ ਸਾਂਭੀ ਆ ਤੇ ਵਧੀਆ ਇਨਸਾਨ ਨੇ। ਹਰ ਇਹ ਨਹੀਂ ਵੇਂਹਦੇ ਵੀ ਮਤਲਬ ਇਹ ਆਮ ਪਾਰਟੀ ਦੇ ਜਿਹਦੇ ਵੀ ਹੋਵੇ, ਇਹ ਮਦਦ ਵਿੱਚ ਇਹ ਨਾਲ ਜ਼ਰੂਰ ਜਾਂਦੇ ਨੇ। ਸੋ ਅੱਜ ਇਹ ਬਲਾਕ ਸੰਮਤੀ ਅਜਨਾਲਾ ਦੀ ਜਿੱਤ ਕੇ ਤੇ ਜਿਹੜੀ ਇਕੱਤਰਤਾ ਹੋਈ ਹੈ, ਇਹਦੇ ਵਿੱਚ ਮੂੰਹ ਮਿੱਠਾ ਕਰਾ ਰਹੇ ਆ ਸਾਰੇ ਪਿੰਡ ਦਾ।
ਤੇ ਇਹਨਾਂ ਵੱਲੋਂ, ਸਾਜਨ ਜੀ ਵੱਲੋਂ ਤੇ ਰਜਿੰਦਰ ਜੀ ਵੱਲੋਂ ਸਾਰੇ ਪਿੰਡ ਨੂੰ ਤੇ ਜਿਹੜੇ ਹੋਰ ਪਿੰਡ ਜਿਹੜੇ ਇਸ ਪਿੰਡ ਨਾਲ ਸੰਬੰਧਿਤ ਸੀ, ਜਿਨ੍ਹਾਂ ਦੀ ਇਲੈਕਸ਼ਨ ਹੋਣੀ ਨਾਲ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ।